ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਗਾ, ਦੋ ਗੱਭਣ ਆ, ਸੋਹਣੀਆਂ ਜਰਸੀਆਂ ਨੇ ਵੀਰੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ ਤੇ ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਤਿੰਨ ਨਾਗ ਆ ਬਈ ਆਪਾਂ?
ਹਾਂਜੀ, ਤਿੰਨ ਨਾਗ ਜੀ।
ਇਧਰੋਂ ਸੂਏ ਸਵਾਏ ਨਾਗ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਜੀ?
ਇਹ ਰਾਤ ਦੀ ਸੂਈ ਵੀ ਹੈ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਜੀ ਦਿੱਤਾ, ਜੇਰ ਜੂਰ ਦੀ ਵੀਡੀਓ ਹੈਗੀ ਆਪਣੀ।
ਠੀਕ ਹੈ, ਫੁੱਲ ਕੰਪਲੀਟ ਆ।
ਹਾਂਜੀ ਹਾਂਜੀ।
ਤੜਕੇ ਦੀ ਚਵਾਈ ਚ ਕਿੰਨੀ ਕੁ ਬੋਲੀ ਕੱਢੀ ਆ?
ਤੜਕੇ ਜੀ ਚਾਰ ਸਾਢੇ ਤਿੰਨ ਚਾਰ ਕਿਲੋ ਦੁੱਧ ਬੋਲਾ ਚੋਇਆ ਜੀ ਆਪਾਂ।
ਥਣਾਂ ਦੀ ਬਿਲਕੁਲ ਓਕੇ।
ਦਾਣਾ ਇੱਕ ਇੱਕ ਨੰਬਰ ਹੈ ਜੀ, ਸੀਲ ਠੰਡੀ ਪੂਰੀ ਵਧੀਆ।
ਠੀਕ ਆ, ਕਿੰਨਾ ਪਿਆ ਜੂ ਵੀਰੇ ਕਰਮ ਵਾਲੀ ਦੁੱਧ?
ਹਾਂ, ਦੁੱਧ ਵੀਰੇ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ।
ਹੱਕ ਆ ਦੇ, ਚੰਗੀ ਆ।
ਹਾਂ, ਇੰਨਾ ਦੁੱਧ ਦੇ ਦੂਗਾ, ਦੇ ਦੂਗੀ।
ਹੂੰ, ਐਵੇਂ ਆਪਾਂ ਵੀਹ ਬਾਈ ਕਹਿ ਕੇ ਦੇ ਦਈਏ ਹਨਾ, ਉਹਦਾ ਫਾਇਦਾ ਨਹੀਂ ਕੋਈ।
ਮੰਨ ਵੀ ਹਾਂ, ਉਹਦਾ ਫਾਇਦਾ ਨਹੀਂ।
ਹੂੰ ਹੂੰ ਕੱਦ ਦਰਮਿਆਨਾ, ਵਜਨ ਪੂਰਾ, ਤਿਆਰੀ ਬਹੁਤ ਸੋਹਣੀ ਆ।
ਗੋਲ ਮਟੋਲਾ, ਕੱਦ ਦਰਮਿਆਨਾ। ਹਾਂ ਹਾਂ, ਨਾ ਨਾ ਉਹ ਨਹੀਂ ਜੀ, ਉਹ ਨਹੀਂ ਵਜਨ ਵਾਲਾ ਆਪਣੇ ਇਧਰਲਾ ਜਾਨਵਰ ਹੈ ਜੀ।
ਉਹ ਕੋਈ ਉਧਰਲੀ ਉਹ ਛੋਟੀ ਜੀ ਮੰਨ ਕੇ ਨਾ ਵੇ। ਹੂੰ, ਵਜਨ ਵਾਲਾ ਪੀਸ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਤੋਰ ਦਿੰਦੇ।
ਬਾਕੀ ਇਸ ਚੀਜ਼ ਦਾ ਫਾਇਦਾ ਇਹ ਹੋ ਜਾਂਦਾ ਬਈ ਦੁੱਧ ਨੇ ਮੱਝਾਂ ਵਰਗਾ ਹੀ ਪਿਆ ਦੇਣਾ।
ਹਾਂ,
ਮਾਰਨਿੰਗ ਦੀ ਚਵਾਈ ਚ ਤਿੰਨ ਤੋਂ ਚਾਰ ਕਿਲੋ ਬੋਲੀ ਕੱਢੀ ਆ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਹੂੰ, ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਬਹੁਤ ਚੰਗਾ ਜਾਨਵਰ ਹੈ ਜੀ ਤੇ ਪੂਰਾ ਚੰਗਾ ਜੀ।
ਠੀਕ ਹੈ ਜੀ, ਕੱਲਾ ਕੱਲਾ ਥਣ ਗਿੱਠ ਗਿੱਠ ਤੇ ਪਿੱਥੀ ਤੇ ਲੱਗਿਆ ਵਾ, ਕੋਈ ਆਏ ਨਹੀਂ ਵੀਰੇ ਜੁੜੂ ਭਿੜੂਗਾ।
ਹਾਂ, ਐ ਨਹੀਂ ਬਈ ਨੇੜੇ ਆ ਜਾਂ ਕੋਈ ਲਿੱਸੀ ਲਾਵੀਂ ਆ, ਸੂਈ ਆ ਵੈੜ ਜਮਾਂ ਐ ਗੋਲੇ ਵਰਗੀ ਪਈ।
ਹੂੰ, ਹਾਂ, ਗੋਲੇ ਵਰਗੀ ਜੇ ਸੰਭੀ ਕਰਕੇ ਤਾਂ ਹੀ ਪਈ ਆ ਬਈ, ਨਹੀਂ ਵੱਜ ਜਾਣਾ ਸੀਗਾ ਵੈੜ ਨੇ ਜਮਾ।
ਹਾਂਜੀ, ਤਾਂ ਹੀ ਪਈ ਹੈ ਜੀ। ਹਾਂ, ਨਹੀਂ ਸੂਆ ਪਸ਼ੂ ਕਿਹਨਾਂ ਤੈ ਮਾਰ ਜਾਂਦਾ।
ਹੂੰ, ਤੈ ਮਾਰ ਜਾਂਦਾ।
ਹਾਂਜੀ ਹਾਂ, ਥਣ ਚੱਕੋ, ਮਤਲਬ ਵੀ ਲੇਵਾ ਬਹੁਤ ਚੰਗਾ ਜੀ।
ਬਾਕੀ ਸੇਵਾ ਵਾਲੇ ਘਰੋਂ ਆਈ ਆ, ਥਣ ਚੈੱਕ ਕਰੋ। ਹੂੰ, ਬਹੁਤ ਸੋਹਣਾ ਲੇਵਾ।
ਹਾਂਜੀ,
ਤੇ ਜਾਇਜ਼ ਜੀ ਡਿਮਾਂਡ ਕਰਨੀ ਜਿਹੜੇ ਲੈਣੇ ਬਾਈ।
ਜਿਹੜੇ ਲੈਣੇ ਆ ਜੀ ਮੁੱਲ ਤਾਂ ਪੈਂਹਠ ਹਜ਼ਾਰ ਹੈ ਜੀ ਤੇ ਸਤਵੰਜਾ ਹਜ਼ਾਰ ਦੀ ਵੈੜ ਆਪਾਂ ਦੇਣੀ ਹੈ ਜੀ ਨੂੰ।
ਹੂੰ, ਜਿਹੜੇ ਲੈਣੇ। ਹੂੰ, ਹੋ ਜੂ ਮਾੜਾ ਮੋਟਾ, ਉਹ ਤਾਂ ਮਾੜਾ ਮੋਟਾ ਹੀ ਰਹਿ ਗਿਆ ਮਗਰ।
ਪਰ ਮਾੜਾ ਮੋਟਾ ਜੀ ਆਪਾਂ ਜਮਾਂ ਜਾਇਜ਼ ਹਜ਼ਾਰ ਦੋ ਹਜ਼ਾਰ ਦਾ ਮਾਣ ਤਾਣ ਮਤਲਬ ਵੀ ਰੱਖ ਕੇ ਆਪਾਂ ਹਜ਼ਾਰ ਦੋ ਹਜ਼ਾਰ ਕਮਾਈ ਰੱਖ ਕੇ ਵੈੜ ਦੇ ਰਹੇ ਆ, ਕੋਈ ਬਾਹਲਾ ਨਹੀਂ ਇਹ ਚ, ਓਲਾ ਨਹੀਂ।
ਹੂੰ ਹੂੰ ਬਾਹਲਾ ਇਹ ਚ ਉੱਲਾ ਹੈ ਨੀਗਾ।
ਹਾਂ ਹਾਂ
ਹੂੰ, ਠੀਕ ਆ, ਚਲੋ ਖੁਸ਼ ਕਰ ਦਾਂਗੇ, ਇਹ ਨੀਗਾ ਕੋਈ ਚਾਲੀ ਪੰਤਾਲੀ ਵਾਲਾ ਫੋਨ ਲਾਈ ਜਾਵੇ, ਉਹਦਾ ਫਾਇਦਾ ਨਹੀਂ।
ਹਾਂ ਹਾਂ, ਨਹੀਂ ਉਹੋ ਜਿਹੇ ਕੰਮ ਵਾਲੀ ਹੁਣ ਆਪਾਂ ਨੂੰ ਪਤਾ ਹੀ ਤੂੰ ਘੱਟ ਦਿੰਦਾ ਵੀ ਕੋਈ ਨਹੀਂ।
ਹੂੰ, ਜੇ ਉਵੇਂ ਕਰਨੀ ਫਿਰ ਪੈਂਹਠ ਹਜ਼ਾਰ, ਫਿਰ ਹੌਲੀ ਹੌਲੀ ਘਟੀ ਚੱਲਾਂਗੇ।
ਫੇਰ ਪੈਂਹਠ ਹਜ਼ਾਰ ਮੁੱਲ ਜੇ ਕਿਸੇ ਵੀਰ ਨੇ ਕਹਿਣਾ, ਕਈ ਵੀਰ ਕਹਿੰਦੇ ਜੀ ਹੁਣ ਵੀਡੀਓ 'ਚ ਵੀ ਦੱਸਦਾ ਆਪਾਂ ਫੇਰ ਪੁੱਛਣਗੇ ਮੁੱਲ ਕੀ ਆ।
ਹੂੰ, ਠੀਕ ਆ, ਇਹ ਪੈਂਹਠ ਹਜ਼ਾਰ ਠੀਕ ਆ।
ਹਾਂ, ਫੇਰ ਪੈਂਹਠ ਹਜ਼ਾਰ ਮੁੱਲ ਆ। ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਦੋ ਨੰਬਰ ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਸੂਆ
ਬਿਊਟੀ ਵਾਲੀ ਆ ਹਨਾ ਵੈੜ ਦੀ।
ਹੈ ਜੀ। ਹਾਂ, ਬਹੁਤ ਚੰਗੀ ਬਿਊਟੀ ਹੈ ਜੀ, ਕੱਦ ਵੀ ਪੂਰਾ ਵਧੀਆ, ਐ ਨਹੀਂ ਗੱਲ।
ਹੂੰ, ਚੰਗੀ ਸ਼ਕੀਨ ਆ, ਕੋਈ ਆਏ ਨਹੀਂ ਕਹਿ ਸਕਦੇ ਜਿਹੜੀ ਸ਼ਕੀਨ ਜਰਸੀ ਨਿੱਗਰ ਆ, ਧੱਕਾ ਕਰਦੀ ਆ।
ਹਾਂ, ਬਾਕੀ ਹਾਂ ਹਾਂ, ਬਾਕੀ ਜਾਨਵਰ ਪਲੇ ਹੀ ਵੀ ਆ ਨਾ ਫਿਰ।
ਹੈ ਹੂੰ, ਸਾਂਭੀ ਪਲੀ ਕਰਕੇ ਧੱਕਾ ਕਰੂ ਬਈ, ਜਿਹੜੀ ਆਪ ਹੀ ਮਸਾਂ ਤੁਰਦੀ ਹੋਈ ਉਹ ਤਾਂ ਫਿਰ ਕਿੱਥੋਂ ਕਰ ਜੂ।
ਹਾਂ, ਬਾਕੀ ਵਹਿੜ ਆਂਗਾ ਜੀ, ਕੋਈ ਐ ਨਹੀਂ।
ਵਹਿੜ ਆਂਗਾ, ਨਵਾਂ ਹਾਣ ਆ।
ਹਾਂ, ਨਵਾਂ ਹਾਣ।
ਹੂੰ, ਕਿੰਨੇ ਕੁ ਦਿਨ ਕੱਢ ਜੂ ਬਾਈ?
ਦਿਨ ਵੀਰੇ ਹਫਤਾ ਲੈ ਜੂ ਇਹ।
ਹਫਤਾ ਖੁੱਲਾ ਹੀ ਲੈ ਜੂ ਹਜੇ।
ਹਾਂ, ਬਹੁਤ ਚੰਗਾ ਜੀ, ਨਾੜਾ ਨੂੜਾ ਬਹੁਤ ਚੰਗਾ ਲੇਵੇ ਤੇ ਫੇੜੰਗ ਵਾਲਾ ਲੇਵਾ, ਲੇਵਾ ਵੇਖੋ ਬਹੁਤ ਜ਼ਿਆਦਾ ਚੰਗਾ ਜੀ।
ਹੂੰ, ਲਓ ਜੀ, ਪਿਆ ਮੰਜੇ ਦੇ ਪਾਵੇ ਵਾਂਗੂ ਥਣ ਕੱਲਾ ਕੱਲਾ।
ਹਾਂ, ਬਾਕੀ ਸਫਾਈ ਇੰਨੀ ਜਿੰਨੀ ਕਹਿ ਦਿਓ, ਮੂਹਰੇ ਨਾੜਾ ਨੂੜਾ ਬਹੁਤ ਚੰਗਾ ਲੇਵੇ ਤੇ, ਐ ਨਹੀਂ ਗੱਲ।
ਹੂੰ, ਲਓ ਜੀ, ਇਧਰਲੇ ਪਾਸੇ ਵੀ ਚੈੱਕ ਕਰ ਲਓ।
ਹਾਂਜੀ ਹਾਂ, ਕੱਦ ਕਾਠ ਵਾਲੀ
ਚੰਗੀ ਸੋਹਣੀ ਜਰਸੀ ਆ, ਮੰਨ ਲਓ ਸ਼ੌਂਕ ਰੱਖਦਾ ਹਨਾ, ਕੱਦ ਕਾਠ ਵਾਲੀ ਵੀ ਆ, ਵਜਨ ਵਾਲੀ ਵੀ ਆ, ਬਰੀਡ ਵਾਈਜ਼ ਵੀ ਚੰਗੀ ਆ, ਬਾਕੀ ਬਿਊਟੀ ਵਾਈਜ਼ ਵੀ ਪੂਰੀ ਚੰਗੀ ਆ ਹਨਾ।
ਚੰਗੀ ਹੈ ਜੀ, ਬਹੁਤ ਸੁਨੱਖਾ ਮੂੰਹ ਮਾਂ ਬਹੁਤ ਚੰਗਾ ਜੀ, ਹੋ ਸਕਦਾ ਦੰਦਾਂ 'ਚ ਹੀ ਹੋਵੇ ਇਹ।
ਹੂੰ, ਸੁਨੱਖੀ ਵਹਿੜ ਆ ਪੂਰੀ, ਆਏ ਨਹੀਂ ਅਗਲਾ ਕਹਿ ਸਕਦਾ।
ਹਾਂ,
ਲਓ ਜੀ, ਕੁਆਲਿਟੀ ਕਰ ਲਓ ਚੈੱਕ ਵੀਰੇ।
ਕੰਨਾਂ ਵਾਲੇ ਦੰਦ ਖੜੇ ਜੀ।
ਠੀਕ ਆ, ਕਿੰਨਾ ਪਿਆ ਜੂ ਕਰਮ ਵਾਲੀ ਵੀਰੇ?
ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਪਲੂਣੇ ਦੁੱਧ ਦਿੱਤਾ, ਵੀਹ ਕਿਲੋ ਦੁੱਧ ਦਾ ਹੱਕ ਹੈ ਜੀ ਐਰਕੀ ਬੈੜ ਦਾ।
ਹੱਕ ਆ ਦੇਣ ਦਾ, ਜੇ ਇਹਨੇ ਵੀ ਨਾ ਦਿੱਤਾ ਫੇਰ ਕੋਈ ਫਾਇਦਾ ਨਹੀਂਗਾ ਹਨਾ।
ਹਾਂ ਹਾਂ, ਬਾਕੀ ਲੇਵੇ ਦੀ ਸਫਾਈ ਇੰਨੀ ਹੈ ਜਿੰਨੀ ਕਹਿ ਦਿਓ, ਬਹੁਤ ਚੰਗਾ ਲੇਵਾ ਜੀ।
ਹੂੰ, ਮੰਨ ਲਾ ਬਹੁਤ ਚੰਗੀ ਚੀਜ਼ ਆ, ਥਣ ਵੀ ਪੂਰੇ ਸੋਹਣੇ ਸਾਈਜ਼ ਦਾ, ਮੁੱਠੀ ਵਾਲਾ ਤਿੰਨ ਤਿੰਨ ਉਂਗਲਾਂ ਦਾ ਥਣ ਆ, ਕੋਈ ਆਏ ਨਹੀਂਗਾ।
ਹਾਂ ਹਾਂ, ਮੁੱਠੀ ਵਾਲਾ ਥਾਣਾ ਜੀ ਪੂਰਾ ਵਧੀਆ। ਹਾਂ ਹਾਂ,
ਚੰਗੀ ਜਰਸੀ ਵੈੜ ਆ। ਇਹਦਾ ਫਿਰ ਕੱਚੇ ਕੱਚੀ ਦੀ ਡਿਮਾਂਡ ਬਾਈ ਹੋ ਜੂ ਲੈਸ ਜੀ?
ਇਹਦਾ ਸੱਤਰ ਹਜ਼ਾਰ ਹੈ ਜੀ। ਹਾਂ, ਥੋੜਾ ਘਣਾ ਮਾਨਤਾਨ ਹੋ ਜੂਗਾ।
ਠੀਕ ਆ। ਤਿੰਨ ਨੰਬਰ ਨਾਗ ਆ ਗਿਆ ਕਾਲੀ, ਇਹ ਵੀ ਪੈਂਦੀ ਤਾਂ ਜਰਸੀ ਜੀ ਆ ਹਨਾ।
ਹਾਂਜੀ ਹਾਂਜੀ, ਇਹ ਐਚ ਐਫ ਮੰਨ ਲਓ ਐਚ ਐਫ ਦਾ ਕ੍ਰਾਸ ਲਾ ਲਓ ਹੈ, ਜ਼ਿਆਦਾ ਅੰਗੇ ਤੇ ਜਰਸੀ ਵਾਲੇ ਆ।
ਹੂੰ, ਐਚ ਹੂੰ, ਜਾਣੀ ਹਾਈਟ ਇਹਦੀ ਐਚ ਐਫ ਵਾਲੀ ਆ ਗਈ ਵੀਰੇ, ਤੇ ਮੰਨ ਲਓ ਜੇ ਆਪਾਂ ਸ਼ਕਲ ਰੰਗ ਰੂਪ ਦੀ ਗੱਲ ਕਰਕੇ ਤਾਂ ਉਹ ਜਰਸੀ ਚ ਪੈਂਦੇ ਆ।
ਹਾਂ ਹਾਂਜੀ ਹਾਂ, ਜਰਸੀ ਜੀ।
ਹੂੰ, ਜਾਣੀ ਐਚ ਐਫ ਦੇ ਪੇਟੋਂ ਹੋਊਗੀ ਇਹ ਕਰਮ ਵਾਲੀ।
ਹਾਂ,
ਕਿੰਨਾ ਕੁ ਸਮਾਂ ਕੱਢਦੀ ਹੈ ਬਾਈ?
ਇਹ ਦਿਨ ਵੀਰੇ ਦਸ ਲੈ ਜੂ ਹਜੇ ਜੀ।
ਹਜੇ ਖੁੱਲੇ ਹੀ ਲੈ ਜੂ ਹਨਾ।
ਹਾਂ, ਬਹੁਤ ਚੰਗਾ ਜੀ, ਤੋਰੇ ਵਹਿ ਡੰਗ ਆ ਜੀ, ਐ ਨਹੀਂ ਕੋਈ ਗੱਲ।
ਤੋਰਾ ਤੂਰਾ ਬਹੁਤ ਚੰਗਾ ਹਨਾ, ਨਿੱਗਰ ਨਰੋਈ ਆ, ਕੋਈ ਆਏ ਨੀ ਗਾ, ਲਿੱਸੀ ਲਾਵੀਂ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲ।
ਹਾਂ ਹਾਂ, ਬਹੁਤ ਚੰਗਾ ਲੇਵਾ ਕਰੂਗੀ ਹਜੇ, ਕੱਚੀ ਆ, ਥਣ ਬਹੁਤ ਚੰਗਾ ਲੱਗਿਆ ਜੀ।
ਹੂੰ, ਨਿਖੜਮਾ। ਠੀਕ ਆ, ਲੈ ਚੱਲੀ ਵੀਰੇ, ਰੰਗ ਪ੍ਰਿੰਟ ਪੂਰਾ ਚੰਗਾ,
ਹਾਂ, ਦੁੱਧ ਵੀ ਇਹਨੇ ਤੇਈ ਚੌਵੀ ਕਿਲੋ ਦਿੱਤਾ ਜੀ ਪਿਛਲੇ ਸੂਏ।
ਖੁੱਲਾ ਦੇ ਜੋ ਬਾਈ।
ਹਾਂ
ਵੱਡੀ ਵੈੜ ਆ, ਜੇ ਏਡੀ ਵੈੜ ਨੇ ਨਾ ਦੁੱਧ ਕੱਢਿਆ ਫਿਰ ਕੱਢਣਾ ਵੀ ਕਿਨੇ।
ਹਾਂ, ਬਾਕੀ ਝੋਲੀ ਝਾਲੀ ਬਹੁਤ ਚੰਗੀ ਹੈ ਜੀ।
ਹੂੰ, ਚੰਗੀ ਚੀਜ਼ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਰੰਗ ਪ੍ਰਿੰਟ ਬੜਾ ਚੰਗਾ ਆ ਗਿਆ ਹਨਾ।
ਹਾਂ ਹਾਂਜੀ ਹਾਂਜੀ,
ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ?
ਇਹਦੀ ਅਠੱਤਰ ਹਜ਼ਾਰ ਰੁਪਏ।
ਇਹਦੀ ਅਠੱਤਰ ਹਜ਼ਾਰ ਰੁਪਇਆ ਹੋ ਜੂ ਮਾੜਾ ਮੋਟਾ ਲੈਸ।
ਹਾਂਜੀ, ਮਾੜਾ ਮੋਟਾ ਹੋ ਜੂਗਾ ਜੀ, ਬਾਹਲਾ ਨਹੀਂ, ਆਪਾਂ ਉਹਨੇ ਸਾਵੇਂ ਕੀ ਮੁੱਲ ਕਰੀਏ।
ਹੂੰ, ਸਾਵੇਂ ਕੀ ਮੁੱਲ ਕਰਿਆ ਇਹਦਾ?
ਹਾਂਜੀ, ਬਾਕੀ ਐ ਬਣੂ ਬਣੂ ਬਥੇਰੀ ਬੈੜ ਜੀ ਹਜੇ, ਥਣ ਬਾਹਲਾ ਚੰਗਾ ਲੱਗਿਆ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਘਰੇ ਚੋਣ ਵਾਲੀ ਵੱਛੀਆਂ ਜੀ, ਕੋਈ ਆਏ ਨਹੀਂ।
ਬਾਕੀ ਇਹ ਤਾਂ ਗੱਲ ਹੈਗੀ ਆ,
ਹਾਂ, ਗਰਮੀ ਗੁਰਮੀ ਵੀ ਝੱਲਣ ਵਾਲੇ ਜਾਨਵਰ ਆ।
ਗਰਮੀ ਝੱਲਣ ਵਾਲੇ ਆ, ਸਰਦੀ ਗਰਮੀ ਦਾ ਤੋਹਫਾ ਕਹਿ ਦਿਓ, ਤੇ ਦੁੱਧ ਵੀ ਪੰਜ ਤੋਂ ਪਲੱਸ ਫੈਟ ਵਾਲਾ।
ਹਾਂ, ਪਲੱਸ ਫੈਂਟ ਵਾਲੇ ਆ ਜੀ।
ਹੂੰ, ਆਏ ਨੀਗਾ ਬਈ ਪਾਣੀ ਧਾਣੀ ਜਾਊਗਾ ਹਨਾ।
ਹਾਂ, ਨਾ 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 ਨਾ, ਉਹੋ ਜਿਹੇ ਨਹੀਂ, ਲੇਵੇ ਦੀ ਬਣਤਰ ਬਹੁਤ ਚੰਗੀ ਆ, ਇਹ ਨਹੀਂ ਗੱਲ ਸਾਰੇ ਜਾਨਵਰਾਂ ਦੀ, ਕਿਸੇ ਕਿਸਮ ਦਾ ਵੀ ਐ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ, ਠੀਕ ਆ, ਠੀਕ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।